ਬੇਪਨਾਹ ਮੁਹੱਬਤ ਹੈ ਉਸ ਬੇਪਰਵਾਹ ਸ਼ਖਸ ਨਾਲ, ਮੈਂ ਤਾਂ ਛੱਡ ਦੇਣਾ ਸੱਜਣਾ, ਤੈਨੂੰ ਅੱਲਾ ਨੇ ਨਹੀਂ ਬਖਸ਼ਣਾ। ਬੇਪਨਾਹ ਮੁਹੱਬਤ ਹੈ ਉਸ ਬੇਪਰਵਾਹ ਸ਼ਖਸ ਨਾਲ।
ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਲਾਲਾਂ ਵਾਲਾ ਪੀਰ ਰੋਪੜ ਰੋਡ ਕੁਰਾਲੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ, ਜਿੱਥੇ ਕਿ ਇੱਕ ਸ਼ੂਟ ਚੱਲ ਰਿਹਾ, ਸ਼ੂਟਿੰਗ ਚੱਲ ਰਹੀ ਹੈ। ਬੜੇ ਸੁਰੀਲੀ ਆਵਾਜ਼ ਦੇ ਮਾਲਕ ਨੇ ਜੋ ਵਰਿੰਦਰ ਵਿੱਕੀ ਜੀ, ਸੋ ਉਹਨਾਂ ਦਾ ਇੱਕ ਸੂਫੀ Song ਹੈ ਜੋ ਉਸ ਦੀ ਇਹ ਸ਼ੂਟਿੰਗ ਚੱਲ ਰਹੀ ਹੈ। ਆਪਾਂ ਵਰਿੰਦਰ ਵਿੱਕੀ ਜੀ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਆ ਤੇ ਜੋ ਹੋਰ ਵੀ ਇੱਥੇ ਕਲਾਕਾਰ ਪਹੁੰਚੇ ਆ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਵਰਿੰਦਰ ਵਿੱਕੀ ਜੀ, ਜੈ ਹੋ, ਜੈ ਹੋ, ਜੈ ਹੋ ਜੀ।
ਸਤਿ ਸ਼੍ਰੀ ਅਕਾਲ ਭਾਜੀ, ਜੈ ਹੋ ਭਾਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ। ਇਹ DHIMAN CHANNEL ਦਾ, ਅਮਰਜੀਤ ਧੀਮਾਨ ਭਾਜੀ ਦਾ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।
ਔਰ ਇਹ ਸਾਡਾ Song ਤਿੰਨ ਚਾਰ ਮਹੀਨੇ ਤੋਂ ਚੱਲ ਰਿਹਾ ਸੀਗਾ। ਪਹਿਲਾਂ ਇਹਦਾ ਸ਼ੂਟ ਅਸੀਂ ਪਾਲਮਪੁਰ ਕੀਤਾ ਔਰ ਉਸ ਤੋਂ ਬਾਅਦ ਫਿਰ ਮਨਾਲੀ, ਔਰ ਸਾਡਾ ਕਲਾਈਮੈਕਸ ਰਹਿੰਦਾ ਸੀਗਾ।
ਜੀ। ਜੀ।
ਇਹ Song ਬਹੁਤ ਹੀ ਪਿਆਰਾ, ਨਵਜੋਤ ਸਿਆਣ ਭਾਜੀ ਸਾਡੇ, ਉਹਨਾਂ ਨੇ ਇਹਦਾ ਮਿਊਜ਼ਿਕ ਕੀਤਾ ਔਰ ਕਰਨ ਜੀ ਨੇ ਲਿਖਿਆ, ਤਿਊੜ ਤੋਂ ਨੇ ਕਰਨ ਭਾਜੀ।
ਓਕੇ ਜੀ। ਜੀ।
ਔਰ ਇਹਦੇ ਵਿੱਚ ਸਾਡੇ ਵੀਡੀਓ ਡਾਇਰੈਕਟਰ ਭਾਜੀ ਨੇ ਸੋਮਨਾਥ ਹੀਰ ਜੀ ਭਾਜੀ, ਉਹਨਾਂ ਨੇ ਇਹਦਾ ਵੀਡੀਓ ਕੀਤਾ।
ਵਾਹ ਜੀ।
ਰਾਹੁਲ ਭਾਜੀ, ਉਹਨਾਂ ਦਾ ਸਾਰਿਆਂ ਦਾ ਸਹਿਯੋਗ, ਔਰ ਖੁਸ਼ੀ ਸ਼ਰਮਾ ਜੀ ਔਰ ਧਰਮ ਭਾਜੀ ਸਾਡੇ ਇਹਦੇ ਵਿੱਚ ਮਾਡਲ ਨੇ ਦੋਨੋਂ।
ਜੀ।
ਔਰ ਅੱਜ ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਸ ਸ਼ੂਟ ਦੇ ਵਿੱਚ ਸੋਹਣ ਸ਼ੰਕਰ ਭਾਜੀ ਵੀ ਪਹੁੰਚੇ ਨੇ। ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਸੋਹਣ ਸ਼ੰਕਰ ਭਾਜੀ ਦਾ। ਬੱਗੇ ਬੱਗੇ ਬੈਲ ਰੱਖਣੇ ਇਹਨਾਂ ਦਾ ਗਾਣਾ ਬਹੁਤ ਮਕਬੂਲ ਹੋਇਆ ਔਰ ਪਹੁੰਚੇ ਨੇ, ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ।
ਜੀ।
ਨਾਲ ਹਨੀ ਭਾਜੀ ਔਰ ਸਾਡੀ ਜਿੰਨੀ ਵੀ ਟੀਮ ਹੈ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਜੀ।
ਜੀ, ਜੀ। ਇਹ ਕਿੱਥੇ ਤੁਸੀਂ ਰਿਕਾਰਡ ਕੀਤਾ ਇਹਨੂੰ?
ਇਹ ਅਸੀਂ ਆਪਣਾ ਪੁ- ਰੁੜਕੀ ਪੁਖਤਾ, ਉੱਥੇ ਅਸੀਂ ਸਟੂਡੀਓ ਦੇ ਵਿੱਚ ਨਵਜੋਤ ਸਿਆਣ ਭਾਜੀ ਉਹਨਾਂ ਕੋਲੇ, ਹਾਂ, ਨਵਜੋਤ ਜੀ ਕੋਲੇ ਇਹਦਾ ਮਿਊਜ਼ਿਕ ਹੋਇਆ ਜੀ।
ਨਵਜੋਤ ਜੀ ਕੋਲ। ਜੀ।
ਬਹੁਤ ਹੀ ਪਿਆਰੇ ਮਿਊਜ਼ਿਕ ਡਾਇਰੈਕਟਰ ਨੇ ਨਵਜੋਤ ਭਾਜੀ, ਉਹਨਾਂ ਨੇ ਬਹੁਤ ਹੀ ਅੱਛਾ, ਤੁਸੀਂ ਇਸ Song ਨੂੰ ਵੱਧ ਤੋਂ ਵੱਧ ਤੁਸੀਂ ਪਿਆਰ ਦਿਓ ਔਰ ਬਹੁਤ ਮਿਹਨਤ ਕੀਤੀ ਸਾਰੀ ਟੀਮ ਨੇ ਇਸ Song ਤੇ ਜੀ।
ਓਕੇ, ਬਿਲਕੁਲ ਜੀ, ਬਿਲਕੁਲ ਜੀ।
ਔਰ ਜਿਹੜੇ ਵੀ ਦਰਸ਼ਕ ਨੇ ਸਾਨੂੰ ਚਾਹਣ ਵਾਲੇ, ਸੋ ਕਿਰਪਾ ਕਰਕੇ ਤੁਸੀਂ ਸੁਣੋਗੇ ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਪੂਰਾ ਆਨੰਦ ਆਏਗਾ ਗਾਣਾ ਸੁਣ ਕੇ ਜੀ। ਔਰ ਵੀਡੀਓ ਵੀ ਬਹੁਤ ਅੱਛਾ ਬਣਿਆ ਇਹਦਾ ਜੀ।
ਕਦੋਂ ਕੁ ਤੱਕ ਮਤਲਬ ਕਿ ਹੋ ਜੂਗਾ ਇਹ ਰਿਲੀਜ਼?
ਭਾਜੀ ਇਹ ਮੰਨ ਕੇ ਚੱਲੋ ਕਿ ਹਫ਼ਤੇ ਦਸ ਦਿਨਾਂ ਦੇ ਵਿੱਚ ਅਸੀਂ ਇਹਨੂੰ ਰਿਲੀਜ਼ ਕਰਨ ਜਾ ਰਹੇ ਹਾਂ ਜੀ। ਸਾਡਾ ਆਪਣਾ ਨਵਾਂ ਚੈਨਲ ਹੈ ਵਰਿੰਦਰ ਵਿੱਕੀ, ਆਪਣੇ ਚੈਨਲ ਤੇ ਅਸੀਂ ਸਾਰੇ ਨਵੇਂ Song ਜਿੰਨੇ ਵੀ ਹੈ, ਇੱਕ ਅਸੀਂ ਹੁਣ ਇੱਕ ਹੋਰ Song ਕੀਤਾ ਕਸੌਲੀ, ਉਹ ਵੀ ਰਿਲੀਜ਼ ਕਰ ਰਹੇ ਹਾਂ ਜਲਦ, ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਸਰੋਤਿਆਂ ਦੇ।
ਜੀ। ਜੀ ਜੀ।
ਹਾਂਜੀ।
ਸੋ ਦੋ ਬੋਲ ਕਿਸੇ ਵੀ ਮਤਲਬ ਕਿ ਤੁਸੀਂ ਆਪਣਾ ਸੁਣਾ ਸਕਦੇ ਹੋ, ਭਾਵੇਂ ਇਹਦੇ ਸੁਣਾ ਦਿਓ, ਭਾਵੇਂ ਕੋਈ ਪਿਛਲੇ ਉਹਦੇ ਸੁਣਾ ਦਿਓ, ਭੇਟ ਦੇ ਸੁਣਾ ਦਿਓ ਜਾਂ
ਇਸ ਇਸ ਦੇ ਹੀ ਮੈਂ ਤੁਹਾਨੂੰ ਦੋ ਲਾਈਨਾਂ ਸੁਣਾਉਣਾ ਜੀ।
ਜੀ।
ਬੇਪਨਾਹ ਮੁਹੱਬਤ ਹੈ ਉਸ ਬੇਪਰਵਾਹ ਸ਼ਖਸ ਨਾਲ, ਬੇਪਨਾਹ ਮੁਹੱਬਤ ਹੈ ਉਸ ਬੇਪਰਵਾਹ ਸ਼ਖਸ ਨਾਲ। ਮੈਂ ਤਾਂ ਛੱਡ ਦੇਣਾ ਸੱਜਣਾ, ਤੈਨੂੰ ਅੱਲਾ ਨੇ ਨਹੀਂ ਬਖਸ਼ਣਾ। ਬੇਪਨਾਹ ਮੁਹੱਬਤ ਹੈ ਉਸ ਬੇਪਰਵਾਹ ਸ਼ਖਸ ਨਾਲ। ਇਹ song ਹੈ ਜੀ।
ਸੋ ਦੁਆਵਾਂ ਨੇ ਸਾਡੀਆਂ ਵੀ ਕਿ ਤੁਹਾਡਾ ਇਹ ਜੋ ਸੂਫੀ Song ਹੈ ਬੜਾ ਵਧੀਆ ਚੱਲੇ, ਕਿਉਂਕਿ ਜਿਵੇਂ ਪਹਿਲਾਂ ਵੀ ਤੁਸੀਂ ਬਹੁਤ ਵਧੀਆ ਵਧੀਆ ਮਤਲਬ ਕਿ ਭੇਟਾਂ ਵੀ ਗਾਈਆਂ ਨੇ ਤੇ ਸੂਫੀ Song ਵੀ ਗਾਏ।
Thank you. Thank you ਭਾਜੀ। ਔਰ ਦੋ ਚਾਰ ਅ, ਲਫ਼ਜ਼ ਸਾਡੇ ਮੈਡਮ ਇਹ ਵੀ ਕਹਿਣਗੇ, ਖੁਸ਼ੀ ਸ਼ਰਮਾ ਜੀ, Song ਵਾਸਤੇ, ਔਰ ਸਾਡੇ ਸੋਹਣ ਸ਼ੰਕਰ ਭਾਜੀ, ਉਹਨਾਂ ਨਾਲ ਵੀ ਤੁਸੀਂ ਉਹਨਾਂ ਤੋਂ ਵੀ।
ਜੀ ਹਾਂਜੀ, ਖੁਸ਼ੀ ਜੀ, ਤੁਸੀਂ ਮਤਲਬ ਕਿ ਇਹ ਜੋ ਸੂਫੀ Song ਹੈ ਇਹਦੇ ਵਿੱਚ ਮਾਡਲਿੰਗ ਕਰ ਰਹੇ ਹੋ ਤੇ ਕੀ ਕਹਿਣਾ ਤੁਹਾਡਾ, ਇਹਨਾਂ ਦੇ ਨਾਲ ਕੰਮ ਕਰਕੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਅ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਸਾਰੀ ਟੀਮ ਬਹੁਤ ਹੀ ਜ਼ਿਆਦਾ ਵਧੀਆ ਸੀ। ਆਪਣਾ ਸ਼ੂਟ ਬਹੁਤ ਜ਼ਿਆਦਾ ਸੋਹਣਾ ਹੋਇਆ ਹੈ। ਡਾਇਰੈਕਟਰ ਸਰ ਨੇ ਵੀ ਬਹੁਤ ਅੱਛਾ ਕੰਮ ਕੀਤਾ, ਬਹੁਤ ਜ਼ਿਆਦਾ ਕੋਆਪਰੇਟਿਡ, ਕੰਪਰੋਮਾਈਜ਼ ਕਰਦੇ ਆ, ਬਹੁਤ ਜ਼ਿਆਦਾ ਵਧੀਆ ਨੇਚਰ ਦੇ ਔਰ ਬਹੁਤ ਹੀ ਜ਼ਿਆਦਾ ਸੋਹਣਾ ਗਾਣਾ। ਮੈਂ ਚਾਹੁੰਦੀ ਹਾਂ ਕਿ ਸਾਰੇ ਤੇਰੇ ਜ਼ਰੂਰ ਜ਼ਿਆਦਾ ਜ਼ਰੂਰ ਜ਼ਰੂਰ ਸੁਣਨ, ਬਹੁਤ ਸੋਹਣਾ ਗਾਣਾ ਹੈ।
ਜੀ, ਸੋ ਕੀ ਕਹੋਗੇ ਡਾਇਰੈਕਟਰ ਸਾਹਿਬ ਦੀ ਡਾਇਰੈਕਸ਼ਨ ਬਾਰੇ?
ਬਹੁਤ ਜ਼ਿਆਦਾ ਸੋਹਣੀ ਡਾਇਰੈਕਸ਼ਨ ਕਰਦੇ ਆ। ਸਭ ਤੋਂ ਪਹਿਲੇ ਗੱਲ ਹੈ ਕਿ ਉਹਨਾਂ ਦਾ ਨੇਚਰ ਸਭ ਤੋਂ ਜ਼ਿਆਦਾ ਬਹੁਤ ਅੱਛਾ ਹੈ ਸਰ ਦਾ, ਬਹੁਤ ਜ਼ਿਆ- ਬਹੁਤ ਹੀ ਜ਼ਿਆਦਾ ਅੱਛਾ ਨੇਚਰ ਹੈ।
ਜੀ।
ਸੋਮਨਾਥ ਸਰ ਜੀ ਬਹੁਤ ਜ਼ਿਆਦਾ ਅੱਛੇ ਹੈ। ਹਾਂਜੀ।
ਹਾਂਜੀ, ਸੋਹਣ ਸ਼ੰਕਰ ਜੀ, ਤੁਹਾਡਾ ਗਾਣਾ ਬੜਾ ਮਕਬੂਲ ਹੋਇਆ ਬੱਗੇ ਬੱਗੇ ਬੈਲ ਰੱਖਣੇ, ਸੋ ਉਸ ਗਾਣੇ ਦੇ ਉੱਤੇ ਬੜੇ ਭੰਗੜੇ ਪਏ ਆ ਵਿਆਹਾਂ ਦੇ ਵਿੱਚ, ਪਾਰਟੀਆਂ ਦੇ ਵਿੱਚ, ਤੇ ਅੱਜ ਤੁਸੀਂ ਜੋ ਵਰਿੰਦਰ ਵਿੱਕੀ ਜੀ ਦਾ ਇਹ ਸ਼ੂਟ ਚੱਲ ਰਿਹਾ ਇਹਦੇ ਵਿੱਚ ਸ਼ਿਰਕਤ ਕੀਤੀ ਹੈ, ਕੀ ਕਹਿਣਾ ਜੀ?
ਅ, ਮੈਂ ਪਹਿਲਾਂ ਤਾਂ ਸਾਰੀ ਟੀਮ ਨੂੰ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ।
ਜੀ।
ਮੇਰੇ ਵੀਰ ਵਰਿੰਦਰ ਵਿੱਕੀ, ਸੋਮਨਾਥ ਹੀਰ ਤੇ ਰਾਹੁਲ, ਧਰਮ ਤੇ ਖੁਸ਼ੀ, ਇਹਨਾਂ ਸਾਰਿਆਂ ਨੇ, ਛੋਟੇ ਭਰਾ ਨੇ ਸਾਡੇ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ, ਕਿਉਂਕਿ ਗਾਣਾ ਤਿੰਨ ਮਿੰਟ ਦਾ ਹੁੰਦਾ, ਲੋਕੀ ਡਿਸੀਜਨ ਲੈ ਜਾਂਦੇ ਆ ਤਿੰਨ ਮਿੰਟ ਦੇ ਵਿੱਚ, ਪਰ ਗਾਣੇ ਨੂੰ ਲਿਖਣ ਲਈ ਇਹਨੂੰ ਬੱਚਿਆਂ ਵਾਂਗੂ ਪਾਲਣਾ ਪੈਂਦਾ, ਕਿਉਂਕਿ ਮਾਂ ਲਈ ਸਾਰੇ ਬੱਚੇ ਇੱਕੋ ਜਿਹੇ ਹੁੰਦੇ ਆ।
ਜੀ। ਜੀ।
ਕਿਉਂ ਜਿਹੜਾ ਬੱਚਾ ਰੋਟੀ ਦੇਵੇ। ਹੁਣ ਸਾਡੇ ਮੇਰੇ ਗਾਣਿਆਂ ਦੀ ਗੱਲ ਕਰਦੇ, ਬੱਗੇ ਬੱਗੇ ਬੈਲ ਸਾਰੀ ਦੁਨੀਆ ਨੇ ਸੁਣਿਆ ਸਾਰਿਆਂ ਨੇ ਭੰਗੜੇ ਪਾਏ ਆ।
ਜੀ।
ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ ਤੋਂ ਲੈ ਕੇ ਹੁਣ ਤੱਕ ਮੇਰੇ ਪਤਾ ਨਹੀਂ ਕਿੰਨੇ ਤਮਾਮ ਗੀਤ ਆਏ ਆ। ਜਿਹੜਾ ਗਾਣਾ ਚੱਲਦਾ, ਮਾਂ ਲਈ ਉਹੀ ਪੁੱਤ ਪਿਆਰਾ ਹੁੰਦਾ ਤੇ ਮਾਂ ਤੇ ਬੜੇ ਸਾਰੇ ਗਾਣੇ ਹੁੰਦੇ, ਗਾਣੇ ਦੀ ਬੜੀ ਮਿਹਨਤ ਆਉਂਦੀ ਆ।
ਵਾਹ ਜੀ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ।
ਮੈਂ ਸਾਰਿਆਂ ਨੂੰ ਅਹ, ਅਪੀਲ ਕਰਦਾ ਕਿ ਸਾਰੇ ਕਲਾਕਾਰਾਂ ਦੀ ਸਪੋਰਟ ਕਰਿਆ ਕਰੋ ਜਿਹੜੇ ਲਾਈਵ ਅੱਛਾ ਗਾਉਂਦੇ ਨੇ।
ਜੀ।
ਸਾਰੇ ਗਾਣਿਆਂ ਨੂੰ ਜ਼ਰੂਰ ਵੇਖੋ, ਇਹਨਾਂ ਬੱਚਿਆਂ ਦੀ ਮਿਹਨਤ ਹੈ, ਮਿਹਨਤ ਨੂੰ ਰੱਬ ਭਾਗ ਲਾਵੇ। ਮੇਰੇ ਵੱਲੋਂ ਬਹੁਤ ਸਾਰੀਆਂ ਦੁਆਵਾਂ ਨੇ।
ਜੀ।
ਤੇ ਵਿੱਕੀ ਬਾਈ ਨੂੰ ਆ, ਧਰਮਵੀਰ ਨੂੰ, ਜਿਓ, ਖੁਸ਼ ਰਹੋ ਤੁਸੀਂ।
ਧੀਮਾਨ ਜੀ, ਇਹਨਾਂ ਨੂੰ ਸਪੋਰਟ ਕਰੋ।
ਹਾਂਜੀ, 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 ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਸਾਰਿਆਂ ਨੂੰ ਬੇਨਤੀ ਹੈ, ਰੱਜ ਕੇ ਸਪੋਰਟ ਕਰੋ, ਦੱਬ ਕੇ ਸ਼ੇਅਰ ਕਰੋ। ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਜੀ।
ਜੀ, ਤੁਸੀਂ ਵੀ ਕੋਈ ਧਾਰਮਿਕ ਗਾਏ ਹੋਣੇ ਆ। ਅੱਜ ਆਪਾਂ ਇੱਕ ਧਾਰਮਿਕ ਸਥਾਨ ਤੇ ਖੜੇ ਆ ਤੇ ਧਾਰਮਿਕ ਹੀ ਆਪਾਂ Song ਕਰ ਰਹੇ ਹਾਂ।
ਦੇਖੋ, ਪਤਾ ਕੀ ਹੁੰਦਾ ਹੈ, ਇਸ਼ਕ ਦੀ ਮਰਜ਼ ਅਵੱਲੜੀ ਦਾ, ਰੋਗੀ ਤੜਪ ਤੜਪ ਕੇ ਮੁੱਕਦਾ ਏ। ਚੋਰ ਚੋਰੀ ਲਾਂਦਾ ਰਾਤੀ ਸੁੱਤਿਆਂ ਤੇ ਇਸ਼ਕ ਸੁੱਤਿਆਂ ਜਗਾ ਕੇ ਲੁੱਟਦਾ ਏ। ਰੱਖਦਾ ਸਿਰਾਂ ਤੇ ਤਾਜ ਭਿਖਾਰੀਆਂ ਦੇ, ਬਾਦਸ਼ਾਹਾਂ ਨੂੰ ਤਖਤ ਤੋਂ ਸੁੱਟਦਾ ਏ।
ਜੀ।
ਬੇਈਮਾਨ ਦੀਵਾਨਿਆ ਇਸ਼ਕ ਹੁੰਦਾ, ਅੱਲੇ ਜ਼ਖਮਾਂ ਤੇ ਲੂਣੇ ਭੁੱਕਦਾ ਏ। ਸੂਫੀ ਗਾਇਕੀ ਬੜੀ ਦੂਰ ਦੀ ਗਾਇਕੀ ਹੁੰਦੀ ਆ, ਇਹ ਅੰਦਰ ਦਾ ਸੁਨੇਹਾ ਹੁੰਦਾ ਸੂਫੀ ਗਾਇਕੀ ਹੈ।
ਬਿਲਕੁਲ।
ਇਹਨਾਂ ਨੇ ਗਾਣਾ ਕੀਤਾ ਹੈ, ਸੂਫੀ ਰੰਗ ਬੜਾ ਪਿਆਰਾ ਰੰਗ ਹੈ।
ਹਾਂਜੀ।
ਅਸੀਂ ਆਮ ਮੇਲਿਆਂ 'ਚ ਜਾਂਦੇ ਆ, ਬੜੇ ਸੂਫੀਆਨੇ ਕਲਾਮ ਹੈ ਸਾਡੇ ਬੜੇ, ਤੇ ਅਸੀਂ ਐਵੇਂ ਤਾਂ ਨਹੀਂ ਜਿੰਦੜੀ ਗਵਾਈ ਹੋਈ ਹੈ। ਸਾਡਾ ਇੱਕ ਯਾਰ ਇੱਕ ਨਾਲ ਲਾਈ ਹੋਈ ਆ, ਉਹਦੇ ਨਾਮ ਦੀ ਫਕੀਰੀ ਗਲ ਪਾਈ ਹੋਈ ਹੈ। Thank you, ਮਿਹਰਬਾਨੀ ਸੋ ਮਚ ਧੀਮਾਨ ਜੀ।